ਦੋ ਸਾਲ ਜਿਹੜੇ ਮੇਰੇ ਲੰਘੇ ਨੇ ਮਗਰਲੇ, ਉਹ ਤੁਸੀਂ ਮੰਨ ਕੇ ਚੱਲੋ ਵੀ ਰੱਬ 'ਤੇ ਹੀ ਛੱਡਿਆ ਹੋਇਆ ਸੀ ਸਾਰਾ ਕੁਛ। ਅਤੇ ਮਤਲਬ ਵਿਸ਼ਵਾਸ ਦੀ ਜੇ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਵੀ ਉਹ ਤਾਂ ਮਤਲਬ ਮੇਰੇ ਦਾਦੀ ਜੀ, ਮੇਰੇ ਮੰਮੀ ਬਹੁਤ ਬਹੁਤ ਜ਼ਿਆਦਾ ਰਿਲੀਜੀਅਸ ਨੇ ਇਹ, ਅਤੇ ਘਰੇ ਵੀ ਸਾਡੇ ਮਹਾਰਾਜ ਦਾ ਪ੍ਰਕਾਸ਼ ਹੈਗਾ। ਸੋ ਰਿਲੀਜੀਅਸ ਮਾਹੌਲ ਤਾਂ ਸ਼ੁਰੂ ਤੋਂ ਹੀ ਸੀਗਾ, ਬਟ ਮੈਨੂੰ ਲੱਗਦਾ ਜਦੋਂ ਜਵਾਨੀ 'ਚ ਵੈਸੇ ਵੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਹੋ, ਉਦੋਂ ਇੱਧਰ ਧਿਆਨ ਤੁਹਾਡਾ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਜਦੋਂ ਕੋਈ ਵੀ ਚੀਜ਼ ਆ ਕੇ ਇੱਕੋ ਦਮ ਤੁਹਾਡੇ 'ਤੇ ਪੈਂਦੀ ਆ ਜਦੋਂ, ਉਦੋਂ ਮੈਨੂੰ ਲੱਗਦਾ ਥੋ ਤੁਸੀਂ ਥੋੜ੍ਹਾ ਹੋਰ ਪੱਕੇ ਹੋਣਾ ਸ਼ੁਰੂ ਹੁੰਦੇ ਹੋ। ਸੋ ਜਿਉਂ-ਜਿਉਂ ਮੈਨੂੰ ਲੱਗਦਾ ਉਮਰ ਵੱਧਦੀ ਗਈ, ਤਿਉਂ-ਤਿਉਂ ਵਿਸ਼ਵਾਸ ਪੱਕਾ ਹੁੰਦਾ ਗਿਆ।
ਬਹੁਤ ਖੂਬ। ਰਵਿੰਦਰ, ਤੁਸੀਂ ਪਲੀਜ਼ ਤੁਸੀਂ ਵੀ ਕੁਝ ਦੱਸੋ, ਤੁਹਾਡਾ ਕਦੋਂ ਲੱਗਿਆ ਵੀ ਰੱਬ ਤੇ ਹੁਣ ਵਿਸ਼ਵਾਸ ਜ਼ਿਆਦਾ, ਮੈਂ ਹੁਣ ਰੱਬ ਆਸਰੇ ਛੱਡਿਆ ਹੋਇਆ ਸਭ ਕੁਝ?
ਜਦੋਂ ਐਗਜ਼ਾਮਸ ਦਿੰਦੀ ਸੀ, ਜਦੋਂ ਜਿਸ ਦਿਨ ਰਿਜ਼ਲਟ ਆਉਂਦਾ ਸੀ।
ਨਹੀਂ, ਉਹਦੇ ਲਈ ਪੜ੍ਹਨਾ ਵੀ ਪੈਂਦਾ। ਪੜ੍ਹ ਕੇ ਦਿੰਦੇ ਸੀ ਐਗਜ਼ਾਮ ਹੀ ਇੱਦਾਂ ਹੀ ਬਸ ਦ- ਛੱਡ ਆਏ?
ਰੱਬ ਦੇ ਭਰੋਸੇ ਦਾ।
ਰਿਜ਼ਲਟ ਵੇਲੇ ਤਾਂ ਉੱਠਦਾ ਸੀ ਵਿਸ਼ਵਾਸ।
ਨਹੀਂ, ਮੇਰਾ ਬਣ ਜਾਂਦਾ ਸੀ, ਮੇਰਾ ਬਣ ਜਾਂਦਾ ਸੀ, ਤਾਂ ਮੇਰਾ ਮਿਕਸ ਜਿਹਾ ਰਿਹਾ। ਬਟ ਹਾਂ, ਕਈ ਵਾਰੀ ਐਂ ਲੱਗਦਾ ਵੀ ਉਹ ਐਗਜ਼ਾਮਸ ਦੇ ਦਿਨ ਖਤਮ ਨਹੀਂ ਹੋਏ, ਹਾਲੇ ਤੱਕ ਚੱਲ ਰਹੇ ਨੇ। ਇੱਕ ਇੱਕ ਐਗਜ਼ਾਮ ਰੋਜ਼ ਦੇਣਾ ਪੈਂਦਾ, ਪਰ ਫਿਰ ਰੱਬ ਜਦੋਂ ਰਿਜ਼ਲਟ ਸਾਡੇ ਸਾਹਮਣੇ ਲੈ ਕੇ ਆਉਂਦਾ ਤਾਂ ਫਿਰ ਯਕੀਨ ਕਰਾਉਂਦਾ ਵੀ ਹਾਂ ਹੈਗਾ, ਮੈਂ ਨੇੜੇ ਹੀ ਆ, ਉਂਗਲੀ ਫੜਾ ਕੇ ਰੱਖ, ਹੈਗਾ। ਸੋ ਇਸ ਫਿਲਮ ਦਾ ਹੋਣਾ ਆਪਣੇ ਆਪ 'ਚ ਬਹੁਤ ਵੱਡਾ ਮਿਰੇਕਲ ਅਤੇ ਰੱਬ ਦਾ ਵਿਸ਼ਵਾਸ ਹੈ। ਮੇਬੀ ਇਹ ਅਸੀਂ ਨਹੀਂ ਫਿਲਮ ਚੂਜ਼ ਕੀਤੀ, ਇਸ we are blessed to be the part of such a great amazing film, ਜਿਹੜੀ ਕਿ ਪੰਜਾਬੀ ਇੰਡਸਟਰੀ 'ਚ ਮੈਨੂੰ ਤਾਂ ਲੱਗਦਾ ਕਿ ਮੇਰੇ ਜੰਮਣ ਤੋਂ ਪਹਿਲਾਂ ਹੋਈਆਂ ਹੋਣਗੀਆਂ ਜਿੰਨੀਆਂ ਹੋਈਆਂ ਹੋਣਗੀਆਂ, ਪਰ ਸਾਨੂੰ ਕਦੇ ਮੈਂ ਕਦੇ ਦੇਖੀ ਨਹੀਂ। ਸ਼ਾਇਦ ਇੱਕ ਜਿਉਣਾ ਮੋੜ 'ਚ ਸੀਗਾ ਥੋੜ੍ਹਾ ਜਿਹਾ ਪਾਰਟ ਉਹ ਹੈਗਾ, ਪਰ ਉਸ ਤੋਂ ਬਾਅਦ ਇਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ। But I'm glad Satinder sir, producers, ਕਿ ਤੁਸੀਂ ਇਹ ਸੋਚਿਆ ਔਰ ਸਾਨੂੰ ਇਸ ਕਹਾਣੀ ਦਾ ਹਿੱਸਾ ਬਣਾਇਆ। ਔਰ ਇਸ ਤੋਂ ਜ਼ਿਆਦਾ ਮੈਂ ਧੰਨਵਾਦ ਮਾਤਾ ਰਾਣੀ ਦਾ ਕਰਨਾ ਚਾਹੁੰਦੀ ਹਾਂ ਵੀ thank you, ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਸਾਰਿਆਂ ਨੂੰ ਚੂਜ਼ ਕੀਤਾ ਅਤੇ ਅੱਜ ਅਸੀਂ ਇੱਥੇ ਬੈਠੇ ਹਾਂ।
ਬਹੁਤ ਖੂਬ, ਬਹੁਤ ਖੂਬ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ all the best for the movie.
Thank you, thank
And ਹੁਣ ਆਪਾਂ ਕੁਐਸਚਨਸ ਲੈਣੇ ਮੀਡੀਆ ਤੋਂ।
ਹਾਂਜੀ।
ਜਿਨ੍ਹਾਂ ਨੇ ਵੀ ਕੁਐਸਚਨ ਪੁੱਛਣਾ, ਹੈਂਡ ਰੇਜ਼ ਕਰ ਦਿਓ। ਮਾਈਕ ਮੈਂ ਆਪਣੇ ਲੈਣਾ ਨਹੀਂ ਦੇਣਾ।
ਐਨੀਵਨ?
ਸਾਡੇ ਕੋਲ ਐਂਡ ਤੇ ਲਿਆਉਣਾ।
ਸੌਰੀ।
ਇੰਨੇ ਨੂੰ ਤਾਂ ਕੁਐਸਚਨ ਹੋ ਵੀ ਜਾਣਾ।
ਅੱਛਾ।
ਰੋਸ਼ਨ ਭਾਜੀ, ਅੱਗੇ ਆ ਜਾਓ। ਹੁਣ ਤਾਂ ਦੇਖ ਲਿਆ ਟ੍ਰੇਲਰ ਤੋਂ। ਆ ਭਾਜੀ ਆ ਜਾਓ, ਪਲੀਜ਼ ਆ ਜਾਓ। ਨਹੀਂ ਫਿਰ ਮੈਂ ਮੈਂ ਲੈਣ ਆਉਣਾ, ਨਹੀਂ ਤਾਂ ਫਿਰ।
ਰੋਸ਼ਨ ਵੀਰੇ ਲਈ ਜ਼ੋਰਦਾਰ ਤਾੜੀਆਂ ਪਲੀਜ਼ ਇੱਕ ਵਾਰੀ ਐਵਰੀਵਨ।
ਸਤਿੰਦਰ ਭਾਜੀ, ਤੁਹਾਨੂੰ ਇੱਕ ਕੁਐਸਚਨ ਸੀ, ਤੁਸੀਂ ਆ ਗਏ, ਕਿਉਂਕਿ ਅਹ, ਮੈਂ ਇਹ ਕੁਐਸਚਨ ਕਰਨਾ ਸੀ ਕਿਉਂਕਿ ਜ਼ਿਆਦਾ ਨਾ ਜਦੋਂ ਆਪਾਂ ਐਵੇਂ ਦੀ ਪਿਕਚਰਸ ਕਰਦੇ ਹਾਂ, ਜਿਵੇਂ ਤੁਸੀਂ ਅਹ, ਵੈਸ਼ਨੋ ਦੇਵੀ ਸ਼ੂਟ ਕੀਤਾ ਹੋਣਾ, ਜਾਂ ਜਦੋਂ ਜਨਤਕ ਥਾਵਾਂ ਤੇ ਸ਼ੂਟ ਕਰਨਾ ਹੁੰਦਾ ਨਾ, ਉਦੋਂ ਬਹੁਤ ਕਈ ਵਾਰ ਬਹੁਤ ਔਖਾ ਹੋ ਜਾਂਦਾ, ਟੀਮ ਬਹੁਤ ਵੱਡੀ ਕਰਨੀ ਪੈਂਦੀ ਹੈ। ਉਹੋ ਜਿਹੇ ਮੌਕੇ ਤੇ ਅ, ਕਿਸ ਤਰ੍ਹਾਂ ਜਿਹੜਾ ਇਹ ਫਿਲਮ ਦਾ ਪਾਰਟ ਤੁਸੀਂ ਇੱਕ ਸ਼ੂਟ ਕੀਤਾ ਪੂਰਾ, ਅ, ਜਿਵੇਂ ਵੈਸ਼ਨੋ ਦੇਵੀ ਜਾਂ ਹੋਰ ਮੰਦਰਾਂ ਦੇ ਵਿੱਚ, ਉੱਥੇ ਸ਼ੂਟ ਕਰਨਾ ਬਹੁਤ ਜਿਹੜਾ ਅ, ਕਹਿ ਲਈਏ ਵੀ ਔਖਾ ਹੋ ਜਾਂਦਾ ਕਈ ਵਾਰ।
ਅ, ਹਾਂਜੀ ਭਾਜੀ, ਅ, ਸਹੀ ਗੱਲ ਹੈ ਜੀ ਤੁਹਾਡੀ ਬਿਲਕੁਲ। ਪਰ ਇਹ ਜਿਹੜਾ ਜਿੰਮਾ ਹੈਗਾ ਜੀ, ਮੈਨੂੰ ਲੱਗਦਾ ਇਹ ਫਿਲਮ ਦੀ ਜਿਹੜੀ ਪ੍ਰੋਡਕਸ਼ਨ ਟੀਮ ਹੁੰਦੀ ਹੈ, ਅ, ਸਾਡੇ ਪ੍ਰਵੀਨ ਭਾਜੀ ਹੈ ਨਾ, ਉਹ ਵੀ ਦਿਖ ਨਹੀਂ ਰਹੇ, ਕਿੱਥੇ ਨੇ? ਭਾਜੀ ਤੁਸੀਂ ਵੀ ਆ ਜਾਓ ਅੱਗੇ।
ਪ੍ਰਵੀਨ ਭਾਈ ਨੇ ਪਹਿਲਾਂ ਬਹੁਤ
ਹਾਂਜੀ, ਉਹ ਮੇਨ ਪਿੱਲਰ ਨੇ। ਹਾਂਜੀ, ਜਿੰਨੀ ਫਿਲਮ ਸ਼ੂਟ ਹੁੰਦੀ ਹੈ ਨਾ, ਸਾਰੀ ਚੀਜ਼ਾਂ ਦੀ ਪਰਮਿਸ਼ਨਾਂ ਲੈਣੀਆਂ, ਚੀਜ਼ਾਂ ਜਿੰਨੇ ਕਿਓਸ ਹੁੰਦੇ ਨੇ ਸੈੱਟ ਤੇ, ਤੇ ਉਹਦਾ ਸਾਰਾ ਜਿੰਮਾ ਜੇ ਵਧੀਆ ਹੁੰਦਾ ਤਾਂ ਵੀ, ਜੇ ਗਲਤ ਹੁੰਦਾ ਤਾਂ ਵੀ ਇੱਕੇ ਬੰਦੇ ਤੇ ਆਉਂਦਾ ਹੈ ਨਾ। ਤੇ ਇਹਨਾਂ ਨੇ ਬਹੁਤ ਸਪੋਰਟ ਕੀਤਾ ਭਾਜੀ। ਨੋ ਡਾਊਟ ਜਿਹੜਾ ਸ਼ਰਾਈਨ ਬੋਰਡ ਆ, ਉੱਥੇ ਬਹੁਤ ਜ਼ਿਆਦਾ ਜਲਦੀ ਪਰਮਿਸ਼ਨ ਨਹੀਂ ਮਿਲਦੀ, ਉਹਨਾਂ ਦੇ ਬੜੇ ਪ੍ਰੋਟੋਕੋਲਸ ਹੁੰਦੇ ਨੇ, ਬੜੇ ਰੂਲ ਰੈਗੂਲੇਸ਼ਨ ਫੋਲੋ ਕਰਨੇ ਪੈਂਦੇ ਨੇ। ਤੇ ਸਾਨੂੰ ਮੇਰੇ ਖਿਆਲ ਨਾਲ ਦੋ ਜਾਂ ਤਿੰਨ ਵਾਰ, ਦੋ ਵਾਰ ਆਪਾਂ ਜਾ ਕੇ ਆਏ ਹਾਂ ਉੱਥੇ ਸ਼ਰਾਈਨ ਬੋਰਡ ਜੰਮੂ। ਤੇ ਬਾਕੀ ਜਿਹੜੇ ਸਾਰੇ ਮੰਦਰਾਂ 'ਚ ਅਸੀਂ ਸ਼ਾਟਸ ਲਏ ਨੇ, ਸਾਰੀ ਦੇਵੀਆਂ ਤੇ ਬਲੈਸਡ ਆਪਾਂ ਕਿ ਅਸੀਂ ਗਏ, ਸਾਡੀ ਟੀਮ ਸਾਰੇ ਮੰਦਰਾਂ 'ਚ ਅਸੀਂ ਜਾ ਕੇ ਆਏ ਹਾਂ। ਤਾਂ ਦਿੱਕਤਾਂ ਆਈਆਂ ਕਾਫੀਆਂ, ਪਰ ਉੱਦਾਂ ਦੀ ਨਹੀਂ ਆਈਆਂ, ਕਿਉਂਕਿ ਸਭ ਤੋਂ ਵਧੀਆ ਤਰੀਕਾ ਕੋਈ ਵੀ ਕੰਮ ਕਰਨ ਦਾ ਆਹ ਹੁੰਦਾ, ਹੱਥ ਜੋੜ ਕੇ ਨਿਮਰਤਾ ਜਿਹੜੀ ਹੈਗੀ ਆ ਸਾਰੇ ਕੰਮ ਕਰਾ ਦਿੰਦੀ ਹੈ। ਤੇ ਬਾਕੀ ਇਹਨਾਂ ਨੇ ਜਿੰਨਾ ਪਰਮਿਸ਼ਨਸ ਜਾਂ ਹੋਰ ਸਾਰੀ ਚੀਜ਼ਾਂ ਸੀਗੀਆਂ ਉਹ ਈਜ਼ੀ ਹੋ ਗਈਆਂ ਤੇ ਵਧੀਆ ਹੋ ਗਿਆ ਸਾਰਾ ਕੁਝ ਸ਼ੂਟ।
ਕਿੰਨਾ ਕੁ ਔਖਾ ਰਿਹਾ ਭਾਜੀ?
ਬਿਲਕੁਲ ਔਖਾ ਨਹੀਂ ਰਿਹਾ ਜੀ। Sorry, I'm not good with the mic. ਜੈ ਮਾਤਾ ਦੀ ਸਾਰਿਆਂ ਨੂੰ ਜੀ। ਫਿਲਮ 'ਚ ਕੋਈ ਔਂਕੜ ਨਹੀਂ ਆਈ, ਫਿਲਮ ਆਪਣੇ ਆਪ ਬਣੀ ਹੈ, ਹਨਾ। ਜਦੋਂ ਅਸੀਂ ਫਿਲਮ ਸ਼ੁਰੂ ਕੀਤੀ ਸੀ, ਭਾਜੀ ਸਤਿੰਦਰ ਭਾਜੀ ਹੋਣੀ ਹੈ ਨਾ, ਇੱਕ ਆਈਡੀਆ ਸ਼ੇਅਰ ਕੀਤਾ ਸੀਗਾ। ਹੁਣ ਤੱਕ ਦੀ ਜਰਨੀ ਬਿਲਕੁਲ ਮੈਨੂੰ ਲੱਗਦਾ ਕੋਈ ਪ੍ਰੋਬਲਮ ਹੀ ਨਹੀਂ ਆਈ, ਕਿਉਂਕਿ ਮਾਤਾ ਰਾਣੀ ਨੇ ਆਪ ਸਭ ਕੁਝ ਕੀਤਾ, ਚਾਹੇ ਉਹ ਸ਼ਰਾਈਨ ਬੋਰਡ ਸੀ, ਚਾਹੇ ਜਿੰਨੀਆਂ ਮਾਤਾ ਸਾਡੇ ਸਥਾਨ ਹੈ, ਉੱਥੇ ਜਾ ਕੇ ਉਹਨਾਂ ਨੂੰ ਸ਼ੂਟ ਕਰਨਾ, ਉੱਥੇ ਉਹਨਾਂ ਦਾ ਆਸ਼ੀਰਵਾਦ ਲੈਣਾ, ਅਮੇਜ਼ਿੰਗ ਸੀਗਾ। ਬਹੁਤ ਟੀਮ ਵਾਂਗੂ ਸਾਰਿਆਂ ਨੇ ਕੰਮ ਕੀਤਾ। ਮੈਨੂੰ ਲੱਗਦਾ ਇਸ ਤੋਂ ਵਧੀਆ ਟੀਮ ਨਹੀਂ ਹੈਗੀ ਕੋਈ ਅੱਜ ਦੀ ਡੇਟ 'ਚ। Thank you very much.
ਬਹੁਤ ਖੂਬ ਭਾਜੀ, thank you so much. ਹਾਂਜੀ, ਸੋ ਜਿਨ੍ਹਾਂ ਨੇ ਕੁਐਸਚਨ ਪੁੱਛਣਾ ਹੈਂਡ ਰੇਜ਼ ਕਰ ਦਿਓ, ਮਾਈਕ ਆ ਜਾਊਗਾ ਉਹਨਾਂ ਕੋਲ।
ਸਤਿ ਸ਼੍ਰੀ ਅਕਾਲ ਜੀ। ਸਤਿੰਦਰ ਭਾਜੀ ਨੂੰ ਸਵਾਲ ਸੀਗਾ ਮੇਰਾ।
ਹਾਂਜੀ ਹਾਂਜੀ। ਨਾ ਨਾ ਭਾਜੀ, ਭਾਜੀ ਮੈਂ ਖੜ ਕੇ ਨਹੀਂ ਨਹੀਂ
ਨਹੀਂ।
ਇੱਧਰ ਆਓ, ਮੈਂ ਬੈਠੀ ਹਾਂ।
ਮੈਂ ਖੜ ਕੇ ਬੋਲਦਾ।
ਭਾਈ, ਜਿੱਦਾਂ ਕਿ ਅੱਜ ਕੱਲ੍ਹ ਧਰਮ ਇੱਕ ਕਾਫੀ ਸੈਂਸਿਟਿਵ, ਇੱਧਰ ਭਾਜੀ, ਇੱਧਰ ਮਲਕੀਤ ਸਿੰਘ ਜੀ, ਹਾਂਜੀ।
ਹਾਂਜੀ
ਤੇ ਜਿੱਦਾਂ ਕਿ ਭਾਜੀ ਇੱਕ ਧਰਮ ਇੱਕ ਸੈਂਸਿਟਿਵ ਮੁੱਦਾ ਬਣਿਆ ਹੋਇਆ ਅੱਜ ਦੀ ਕੱਲ੍ਹ ਦੀ ਡੇਟ ਦੇ ਵਿੱਚ।
ਹਾਂਜੀ
ਪੁਰਾਣੀਆਂ ਆਪਾਂ ਫਿਲਮਾਂ ਦੇਖਦੇ ਸੀਗੇ ਜਿਨ੍ਹਾਂ ਵਿੱਚ ਇੱਕ ਸਿੱਖ ਕਿਰਦਾਰ ਵੀ ਦੇਖਿਆ ਜਾਂਦਾ ਸੀਗਾ ਮਾਤਾ ਦੇ ਜਾਂਦੇ ਹੋਏ ਦਰਸ਼ਨਾਂ ਲਈ।
ਹਾਂਜੀ।
ਪਰ ਇਹ ਕਿ ਇਸ ਚਲੋ ਇਹ ਗੱਲ ਅਲੱਗ ਹੈ ਕਿ ਇਸ ਦੇ ਵਿੱਚ ਅਸੀਂ ਟ੍ਰੇਲਰ ਦੇਖਿਆ, ਫਿਲਮ ਦੇ ਵਿੱਚ ਹੋ ਸਕਦਾ ਕੋਈ ਸਰਦਾਰ ਹੋਵੇ, ਤੁਸੀਂ ਵੀ ਸਰਦਾਰ ਹੋ, ਫਿਲਮ ਡਾਇਰੈਕਟ ਕੀਤੀ, ਪਰ ਇਹ ਇਹ ਚੀਜ਼ ਨੂੰ ਇਸੇ ਕਰਕੇ ਨਹੀਂ ਅਹ, ਤੁਸੀਂ ਉਸ ਦੇ ਵਿੱਚ ਇੱਕ ਸਰਦਾਰ ਆਰਟਿਸਟ ਪਾਇਆ ਕਿ ਕੋ- ਕੋਈ ਮੁੱਦਾ ਨਾ ਕ੍ਰੀਏਟ ਹੋ ਸਕੇ ਬਾਅਦ ਚ ਕੰਟਰੋਵਰਸੀ?
ਨਹੀਂ, ਮੈਨੂੰ ਲੱਗਦਾ ਮੁੱਦਾ ਕ੍ਰੀਏਟ ਹੋਣ ਵਾਲੀ ਤਾਂ ਗੱਲ ਨਹੀਂ ਹੈਗੀ। ਉਹ ਸਟੋਰੀ ਇੱਦਾਂ ਦੀ ਸੀਗੀਆਂ ਜਿਹੜੀ ਅਸੀਂ ਸਾਡੀ ਫੈਮਿਲੀਜ਼ ਨੇ ਨਾ, ਜਿਹੜੀ ਫੈਮਿਲੀ ਹੈ ਫਿਲਮ ਦੇ ਵਿੱਚ, ਤੇ ਉਹ ਉਹਦੇ ਅਕੋਰਡਿੰਗ ਕੀਤਾ ਸੀ ਸਾਰਾ ਕੁਝ। ਮੈਨੂੰ ਲੱਗਦਾ ਨਹੀਂ ਅਸੀਂ ਕੋਈ ਇੰਟੈਂਸ਼ਨਲੀ ਵੀ ਇੱਦਾਂ ਦਾ ਕਰੈਕਟਰ ਨਹੀਂ ਰੱਖਿਆ ਹੈਗਾ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਾਣੇ 'ਚ ਜਾਂ ਕਿਸੇ ਯਾਤਰਾ 'ਚ ਕਿਤੇ ਨਾ ਕਿਤੇ ਮਤਲਬ ਕੋਈ ਨਾ ਕੋਈ ਤਾਂ ਆਇਆ ਹੀ ਹੋਣਾ ਹੈ ਨਾ। ਵੈਸੇ ਭਾਜੀ ਨੇ ਮੈਨੂੰ ਰਿਮਾਈਂਡ ਕਰਾਇਆ, ਇੱਕ ਛੋਟਾ ਜਿਹਾ ਕਰੈਕਟਰ ਕੀਤਾ, ਸੋਹਣਾ ਮੋਨਾ ਭਾਜੀ ਹੈਗੇ ਨੇ ਆਪਣੇ ਅੰਮ੍ਰਿਤਸਰ ਤੋਂ, ਤੇ ਉਹਨਾਂ ਨੇ Song ਦੇ ਵਿੱਚ ਇੱਕ ਛੋਟਾ ਜਿਹਾ ਪਾਰਟ ਕੀਤਾ, ਬਟ ਅਦਰਵਾਈਜ਼ ਅਸੀਂ ਇੰਟੈਂਸ਼ਨਲੀ ਇੱਦਾਂ ਦਾ ਕੁਝ ਨਹੀਂ ਰੱਖਿਆ ਹੈਗਾ। ਤੇ ਇਹੀ ਕਹਿਣਾ ਚਾਹੂੰਗਾ ਜੀ।
ਤੇ ਭਾਜੀ ਇੱਕ ਲਾਸਟ ਹੋਰ, ਜਿੱਦਾਂ ਕਿ ਬਾਲੀਵੁੱਡ ਦੇ ਅੱਜ ਵਿੱਚ ਕੱਲ੍ਹ ਫਿਲਮਾਂ ਆ ਰਹੀਆਂ ਨੇ ਔਰ ਕਾਫੀ ਰਿਲੀਜੀਅਸ ਫਿਲਮਾਂ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇਸ ਫਿਲਮ ਦੇ ਵਿੱਚ ਤਾਂ ਇੱਕ ਸਾਫ਼ ਫੀਲਿੰਗ ਆਉਂਦੀ ਹੈ ਕਿ ਇੱਕ ਸਾਫ਼ ਦਿਲੋਂ ਨਾਲ ਬਣਾਈ ਹੋਈ ਫਿਲਮ ਹੈ ਜਿਹੜੀ, ਤੇ ਉਧਰ ਕਿਤੇ ਨਾ ਕਿਤੇ ਇੱਕ ਪ੍ਰੋਪੋਗੈਂਡਾ ਹੁੰਦਾ ਕਿਸੇ ਇੱਕ ਅ, ਤੁਸੀਂ ਕਹਿ ਸਕਦੇ ਹੋ ਸੰਸਥਾ ਦਾ ਕੁਝ ਵੀ, ਜਿਹਦੇ ਵਿੱਚ ਸਾਫ਼ ਇੱਕ ਦੂਸਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਹੁੰਦਾ।
ਹਾਂਜੀ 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 ਹਾਂਜੀ।
ਇਦਾਂ ਦੀ ਫਿਲਮਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਭਾਜੀ, ਮੈਂ ਆਪਣੀ ਫਿਲਮ ਦੀ ਗੱਲ ਕਰ ਸਕਦਾ। ਇਹ ਜਿਹੜੀ ਫਿਲਮ ਹੈਗੀ ਆ, ਤੁਸੀਂ ਮੈਨੂੰ ਕੁਐਸਚਨ ਦੁਬਾਰਾ ਥੋੜ੍ਹਾ ਜਿਹਾ ਰਿਪੀਟ ਕਰੋਗੇ?
ਅਗਰ ਅਗਰ ਮੈਂ ਡਾਇਰੈਕਟ ਚ ਬੋਲਾਂ ਭਾਜੀ, ਕਈ ਉਧਰ ਫਿਲਮਾਂ ਆਉਂਦੀਆਂ ਨੇ ਬਾਲੀਵੁੱਡ ਦੇ ਵਿੱਚ, ਉਹ ਆਪਣੇ ਧਰਮ ਦੀ ਪ੍ਰੇਜ਼ ਕਰਦੇ ਹੋਏ ਦੂਸਰੇ ਨੂੰ ਵੀ ਮਾੜਾ ਬੋਲ ਜਾਂਦੇ ਨੇ, ਜਿੱਦਾਂ ਕਹਿ ਸਕਦੇ ਹੋ ਤੁਸੀਂ ਆਰ ਐਸ ਐਸ ਦੀ ਨੀਤੀ ਨੂੰ ਪ੍ਰਮੋਟ ਕਰ ਜਾਂਦੇ ਨੇ।
ਪੁੱਛਣਾ ਤੁਸੀਂ ਕੀ ਚਾਹੁੰਦੇ ਹੋ? ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਹਾਂਜੀ।
ਹਾਂਜੀ, ਤੇ ਇਦਾਂ ਦੀ ਫਿਲਮਾਂ ਜਦੋਂ ਬਣਦੀਆਂ ਨੇ, ਇੱਕ ਪ੍ਰੋਪੋਗੈਂਡਾ ਫਿਲਮਾਂ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਹੂੰ। ਭਾਜੀ, ਪਹਿਲੀ ਗੱਲ ਤਾਂ ਮੈਂ ਉੱਦਾਂ ਦੀ ਫਿਲਮਾਂ ਨਾ ਤਾਂ ਦੇਖਦਾ ਨਾ ਪਸੰਦ ਕਰਦਾ ਜਿਹੜੀ ਤੁਹਾਨੂੰ ਪ੍ਰਵੋਕ ਕਰਦੀਆਂ, ਖਾਸ ਕਰ ਤੁਹਾਡੇ ਰਿਲੀਜਨ ਨੂੰ ਲੈ ਕੇ, ਕਿਉਂਕਿ ਹਰ ਧਰਮ 'ਚ ਲਿਖਿਆ ਕਿ ਸਾਰੇ ਆਪਾਂ ਇੱਕ ਆ, ਰੱਬ ਇੱਕ ਹੈ, ਰਾਈਟ? ਤੇ ਮੈਨੂੰ ਲੱਗਦਾ ਆਪਾਂ ਨੂੰ ਉਹਨਾਂ ਨੂੰ ਜਦੋਂ ਫੋਲੋ ਕਰਨ ਦੀ ਵਾਰੀ ਆਉਂਦੀ, ਆਪਾਂ ਭਟਕ ਜਾਂਦੇ ਹਾਂ ਕਿਤੇ ਨਾ ਕਿਤੇ ਆਪਣੀ ਸਟੋਰੀਆਂ ਨੂੰ ਲੈ ਕੇ, ਫਿਲਮਾਂ ਨੂੰ ਲੈ ਕੇ, ਜਾਂ ਜੋ ਵੀ ਕੀਤਾ ਆਪਾਂ ਕਰਦੇ ਹਾਂ। ਪਰ ਜੇ ਸਾਡੀ ਫਿਲਮ ਦੀ ਗੱਲ ਤੁਸੀਂ ਕਰੋ, ਆਪਣੀ ਫਿਲਮ ਦੀ ਗੱਲ ਕਰੋ, ਤਾਂ ਮੈਂ ਬਾਰ-ਬਾਰ ਕਹਿੰਦਾ ਕਿ ਇਹਦੀ ਟੈਗ ਜਿਹੜੀ ਹੈਗੀ ਹੈ, it's not a religious movie. ਇਹ ਤੁਸੀਂ ਕੋਈ ਵੀ ਦਿਮਾਗ 'ਚ ਲੈ ਕੇ ਨਾ ਜਾਓ, ਇਹ ਰਿਲੀਜੀਅਸ ਫਿਲਮ ਨਹੀਂ ਹੈਗੀ, ਧਾਰਮਿਕ ਫਿਲਮ ਨਹੀਂ ਹੈ, ਇੱਕ ਸੋਸ਼ਲ ਫਿਲਮ ਹੈ, ਰਾਈਟ? ਤੇ ਇਹਦੀ ਜਿਹੜੀ ਟੈਗ ਲਾਈਨ ਅਸੀਂ ਤਾਂ ਹੀ ਰੱਖੀ ਹੈ ਕਿ ਇੱਕ ਕਹਾਣੀ ਆਸਥਾ ਦੀ, ਤੁਹਾਡੇ ਫੇਥ ਦੀ ਤੇ ਇੱਕ ਸੱਦਾ ਸ਼ੇਰਾਂ ਵਾਲੀ ਦਾ। ਤੇ ਮੈਂ ਪਹਿਲਾਂ ਬਰੀਫ ਕੀਤਾ ਹੀ ਹੈ ਕਿ ਇਹ ਉਸ ਮਾਤਾ ਰਾਣੀ ਨਾਲ ਜਿਹੜੇ ਟੁੱਟ ਚੁੱਕੇ ਨੇ, ਜਿਹੜੇ ਮੰਨਦੇ ਨੇ ਲੇਕਿਨ ਟੁੱਟ ਚੁੱਕੇ ਨੇ, ਉਹਦੇ ਨਾਲ ਰੀਕਨੈਕਟ ਹੋਣ ਦੀ ਸਟੋਰੀ ਹੈ। ਤੇ ਮੈਨੂੰ ਲੱਗਦਾ ਕਿ ਜੇ ਆਪਾਂ ਧਰਮ ਦੀ ਗੱਲ ਕਰੀਏ ਜਾਂ ਕਿਰਦਾਰਾਂ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਨੂੰ ਹਮੇਸ਼ਾ ਕਲੀਅਰ ਹੋ ਕੇ ਚੱਲਣਾ ਚਾਹੀਦਾ ਜਦੋਂ ਆਪਾਂ ਕੋਈ ਫਿਲਮ ਬਣਾਉਂਦੇ ਹਾਂ, ਹੈ ਨਾ, ਤਾਂ ਕਿ ਉਹ ਕਿਸੇ ਦੀ ਜਿਹੜੀ ਉਹ ਧਾਰਮਿਕ ਭਾਵਨਾਵਾਂ ਨੇ ਉਹਨੂੰ ਠੇਸ ਨਾ ਪਹੁੰਚੇ। ਤੇ ਜਿਹੜੀ ਗੱਲਾਂ ਤੁਸੀਂ ਕਰਦੇ ਹੋ ਕਿ ਉਹ ਜਿਹਦਾ ਵੀ ਤੁਸੀਂ ਨਾਮ ਲਿਆ ਕਿਸੇ ਸੰਸਥਾ ਦਾ ਜੋ ਵੀ ਉੱਦਾਂ ਦੀ ਫਿਲਮਾਂ ਬਣਾਉਂਦੇ ਵਿੱਚ ਇੱਕ ਹਿੱਸਾ ਬਣਾਉਂਦੇ, ਉਹ ਸਿਰਫ ਹੁੰਦਾ ਕਿ ਇੱਕ ਉਸ ਚੀਜ਼ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਹੈ ਨਾ, ਕਿ ਆਪਾਂ ਇੱਕ ਛੋਟਾ ਜਿਹਾ ਇੱਕ ਐਲੀਮੈਂਟ ਪਾ ਕੇ। ਪਰ ਇਹ ਫਿਲਮ ਉੱਦਾਂ ਨਹੀਂ ਵੀ ਅਸੀਂ ਕੋਈ ਐਲੀਮੈਂਟ ਕੈਸ਼ ਕਰ ਰਹੇ ਹਾਂ ਜਾਂ ਕੋਈ ਕਿਸੇ ਦੀ ਫੀਲਿੰਗਸ ਨੂੰ ਅਸੀਂ ਇਮੋਸ਼ਨਲ ਬਲੈਕਮੇਲ ਕਰਨਾ ਚਾਹੁੰਦੇ ਹਾਂ। ਇਹ ਇੱਕ ਸਿੰਪਲ ਜਿਹੀ ਸਟੋਰੀ ਹੈਗੀ ਆਪਣੇ ਪਰਿਵਾਰਾਂ ਦੀ, ਆਪਣੇ ਕਿਰਦਾਰਾਂ ਦੀ, ਰਿਸ਼ਤਿਆਂ ਦੀ ਕਹਾਣੀ ਹੈ, ਤੇ ਜਿਹਦੇ 'ਚ ਮਾਤਾ ਰਾਣੀ ਦੀ ਬਲੈਸਿੰਗਸ ਦੀ ਗੱਲ ਕੀਤੀ ਗਈ ਹੈ, ਕਿਉਂਕਿ ਆਪਾਂ ਸਾਰੇ ਹੀ ਮੰਨਦੇ ਹਾਂ। ਮੈਂ ਹੁਣ ਜਦੋਂ ਫਿਲਮ ਬਣਾਈ ਹੈ, ਹੁਣ ਤਾਂ ਪਤਾ ਨਹੀਂ ਕਿੰਨੇ ਹੀ ਚੱਕਰ ਲੱਗੇ ਪ੍ਰਵੀਨ ਭਾਈ ਨਾਲ, ਤੇ ਅਦਰਵਾਈਜ਼ ਪਹਿਲਾਂ ਮੈਂ ਤਿੰਨ ਵਾਰ ਵੈਸ਼ਨੋ ਦੇਵੀ ਗਿਆ। ਮੈਨੂੰ ਪਹਿਲੀ ਵਾਰ ਮੇਰਾ ਇੱਕ ਦੋਸਤ ਲੈ ਕੇ ਗਿਆ ਸੀਗਾ ਨਾਈਨਟੀ ਫੋਰ ਦੇ ਵਿੱਚ, ਨਾਈਨਟੀ ਫਾਈਵ ਦੇ ਵਿੱਚ ਨਾ, ਹੁਣ ਉਹ ਕੈਨੇਡਾ ਚਲਾ ਗਿਆ। ਤੇ ਉਹ ਜਦੋਂ ਗਿਆ ਸੀਗਾ ਤਾਂ ਮੈਂ ਜਿਵੇਂ ਥੱਕ ਗਿਆ, ਚੱਲਦੇ ਚੱਲਦੇ ਬਹਿਣ ਲੱਗਿਆ, ਉਹ ਕਹਿੰਦਾ ਬਹਿਣਾ ਨਹੀਂ ਹੈਗਾ। ਮੈਂ ਕਿਹਾ ਕਿਉਂ? ਉਹ ਕਹਿੰਦਾ ਮੈਂ ਜਦੋਂ ਵੀ ਜਾਂਦਾ ਚੱਲ ਕੇ ਜਾਂਦਾ, ਥੱਕ ਗਿਆ ਤਾਂ ਰੁਕ ਜਾ, ਖੜ੍ਹ ਜਾ, ਪਰ ਬਹਿਣਾ ਨਹੀਂ। ਤੇ ਮੈਂ ਕਿਹਾ ਇਹ ਕੀ ਗੱਲ ਬਣੀ? ਮੈਂ ਕਿਹਾ ਲੌਜਿਕ ਕੀ? ਕਹਿੰਦਾ ਬਸ ਵੀ ਵਿਸ਼ਵਾਸ ਹੈ ਮੇਰਾ। ਤੇ ਮੈਂ ਕਿਹਾ ਚੱਲ ਠੀਕ ਆ, ਅੱਜ ਤੋਂ ਮੇਰਾ ਵੀ ਵਿਸ਼ਵਾਸ ਹੈ। ਮੇਰੀ ਵੈਸੇ ਵੀ ਨੇਚਰ ਹੈ, ਮੈਨੂੰ ਕੋਈ ਗੱਲ ਕਹਿੰਦਾ ਮੈਨੂੰ ਠੀਕ ਲੱਗਦੀ, ਮੈਂ ਜਦੀ ਔਨ the spot ਮੰਨ ਲੈਣਾ ਵੀ ਅੱਜ ਤੋਂ ਬਾਅਦ ਐ ਨਹੀਂ ਹੋਊਗਾ। ਰੋਸ਼ਨ ਭਾਈ ਨੂੰ ਵੀ ਪਤਾ ਇੱਕ ਗੱਲ ਵੈਸੇ। ਤੇ ਤੇ ਮੈਂ ਕਿਹਾ ਚੱਲ ਠੀਕ ਆ। ਉਸ ਤੋਂ ਬਾਅਦ ਮੈਂ ਦੋ ਵਾਰ ਵੈਸ਼ਨੋ ਦੇਵੀ ਗਿਆ ਇਕੱਲਾ, ਮੈਂ ਨਹੀਂ ਬੈਠਾ ਜੀ, ਉੱਪਰ ਤੱਕ ਤੁਰ ਕੇ ਜਾਂਦਾ ਹੈ, ਥੱਕ ਗਿਆ ਤਾਂ ਖੜ੍ਹ ਜਾਂਦਾ, ਬਹਿੰਦਾ ਨਹੀਂ ਹੈਗਾ ਮੈਂ। ਐਤਕੀ ਵੀ ਜਦੋਂ ਅਸੀਂ ਗਏ ਹਾਂ, ਤਿੰਨ ਵਾਰ ਗੇੜਾ ਸਾਡਾ ਲੱਗਿਆ, ਵੈਸੇ ਦੋ ਵਾਰ ਤਾਂ ਸਾਨੂੰ ਵੀ ਆਈ ਪੀ ਟਰੀਟਮੈਂਟ ਮਿਲਿਆ ਭਾਜੀ ਕਰਕੇ, ਉੱਥੇ ਸਾਨੂੰ ਗੱਡੀਆਂ 'ਚ ਲੈ ਕੇ ਗਏ, ਲੇਕਿਨ ਜਿੰਨਾ ਵੀ ਤੁਰਨਾ ਪਿਆ ਮੈਂ ਕਦੇ ਜਾਂਦੇ ਹੋਏ ਨਹੀਂ ਬਹਿੰਦਾ ਹੈਗਾ। ਤਾਂ ਇੱਕ ਵਿਸ਼ਵਾਸ ਹੁੰਦਾ ਜੀ, ਮੈਨੂੰ ਲੱਗਦਾ ਉਸ ਵਿਸ਼ਵਾਸ ਨੂੰ ਕੈਰੀ ਕਰਨਾ ਚਾਹੀਦਾ ਹੈ। ਆਪਾਂ ਸਾਰਾ ਸਾਰੇ ਮੰਨਦੇ ਹਾਂ ਮਾਤਾ ਰਾਣੀ ਨੂੰ ਕਿਤੇ ਨਾ ਕਿਤੇ, ਹੈ ਨਾ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਨੇ, ਚਾਹੇ ਸਾਰੇ ਜੋ ਵੀ ਹੈਗੇ ਨੇ, ਹੈ ਨਾ। ਤੇ ਇਹੀ ਹੈ ਜੀ, ਬਸ ਸਹੀ ਚੱਲੀਏ ਜ਼ਿੰਦਗੀ 'ਚ ਹਮੇਸ਼ਾ, ਚਾਹੇ ਉਹ ਫਿਲਮਾਂ ਨੇ ਚਾਹੇ ਕੁਛ ਵੀ ਹੈ। ਮੈਸੇਜ ਦੇਣਾ ਸਾਡੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜਾ ਸਿਨੇਮਾ ਸਮਾਜ ਦਾ ਅਕਸ ਹੁੰਦਾ, ਉਹ ਆਪਾਂ ਦੱਸਣਾ ਵੀ ਆਪਾਂ ਕੀ ਚਾਹੁੰਦੇ ਹਾਂ, ਕੀ ਹੁੰਦਾ, ਤਾਂ ਉਹਦੇ ਰਾਹੀਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਹੀ ਮੈਸੇਜ ਦਈਏ, ਘੱਟੋ ਘੱਟ ਕੋਈ ਮਾੜਾ ਨਾ ਕਹੇ, ਇਹ ਕਹੇ ਵੀ ਚਲੋ ਇੱਕ ਠੀਕ ਸੁਨੇਹਾ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਨਪ੍ਰੀਤ ਕੌਰ ਔਨ ਏਅਰ ਤੋਂ। ਤੇ ਸਭ ਤੋਂ ਪਹਿਲਾਂ ਮੈਨੂੰ ਬਹੁਤ ਅੱਛਾ ਲੱਗਿਆ ਚੁੰਨਰੀ ਤੇ ਪ੍ਰਸ਼ਾਦ ਲੈ ਕੇ, ਕਿਉਂਕਿ ਮੈਨੂੰ ਕੰਜਕਾਂ ਬਚਪਨ ਦੀ ਯਾਦ ਆ ਗਈ। ਤੇ ਮੇਰਾ ਸਵਾਲ ਅਰਵਿੰਦਰ ਮੈਮ ਤੋਂ ਹੈ। ਮੈਮ, ਜਦੋਂ ਤੁਸੀਂ ਚੜ੍ਹਾਈ ਕੀਤੀ, ਪਹਿਲਾਂ ਤਾਂ ਇਹ ਦੱਸੋ ਉਹ ਕਿਵੇਂ ਦਾ ਐਕਸਪੀਰੀਅੰਸ ਸੀਗਾ? ਲੱਤਾਂ ਦੁਖੀਆਂ ਕਿ ਨਾ?
ਨਹੀਂ, ਵੈਸੇ ਥਕਾਵਟ ਹੋ ਜਾਂਦੀ ਹੈ, ਹੋ ਜਾਂਦੀ ਹੈ, ਪਰ ਚੜ੍ਹਾਈ ਦੇ ਜਿਵੇਂ ਸਰ ਨੇ ਕਿਹਾ, ਕਿਉਂਕਿ ਸਾਡੇ ਕੋਲ ਟਾਈਮ ਲਿਮਿਟਿਡ ਹੁੰਦਾ ਸੀ ਔਰ ਅਸੀਂ ਸ਼ੂਟ ਕਰਨਾ ਸੀਗਾ ਜਾ ਕੇ, ਤਾਂ ਸਾਨੂੰ ਮਾਤਾ ਰਾਣੀ ਨੇ ਗੱਡੀਆਂ ਥੱਲਿਓਂ ਬੁਲਾਈਆਂ ਹੋਈਆਂ ਸੀ। ਪਰ ਜਦੋਂ ਮੈਂ ਪਹਿਲੀ ਵਾਰੀ ਗਈ ਹਾਂ, ਮੈਂ ਪਹਿਲਾਂ ਗਈ ਨਹੀਂ ਸੀ। ਮੇਰੇ ਘਰ ਦੇ, ਮੇਰੇ ਚਾਚੀ ਜੀ ਬਹੁਤ ਮੰਨਦੇ ਨੇ ਅਤੇ ਉਹ ਜੋਤ ਵੀ ਲਾਉਂਦੇ ਨੇ ਮਾਤਾ ਰਾਣੀ ਦੀ ਘਰੇ, ਅਤੇ ਉਹ ਕਹਿੰਦੇ ਤੂੰ ਜਾ ਰਹੀ ਹੈ, ਅੱਛਾ ਕਿਵੇਂ ਜਾਏਂਗੀ? ਮੈਂ ਕਿਹਾ ਮੈਨੂੰ ਲੈ ਕੇ ਜਾਣਗੇ ਪ੍ਰੋਡਕਸ਼ਨ ਵਾਲੇ। ਅੱਛਾ ਫਿਲਮ ਹੈ, ਫਿਰ ਤੈਨੂੰ ਪੈਸੇ ਵੀ ਮਿਲਣਗੇ, ਇਹ ਵੀ ਮਾਤਾ ਰਾਣੀ ਕੋਲ ਜਾਣ ਦੇ ਵੀ ਪੈਸੇ ਵੀ ਮਿਲ ਰਹੇ ਨੇ, ਤੈਨੂੰ ਬੁਲਾਵਾ ਵੀ ਆਇਆ। ਤੋ ਮੈਂ ਕਿਹਾ ਹਾਂ, ਮੈਨੂੰ ਰਿਅਲਾਈਜ਼ ਹੋ ਗਿਆ ਉਹਨਾਂ ਨਾਲ ਗੱਲ ਕਰਦੇ ਕਰਦੇ ਵੀ ਕਿੰਨੀ ਇੱਛਾ ਹੁੰਦੀ ਹੈ ਨਾ ਇੱਕ ਭਗਤ ਦੀ ਆਪਦੀ ਮਾਤਾ ਨੂੰ ਜਾਂ ਆਪਦੇ ਗੁਰੂ ਨੂੰ ਮਿਲਣ ਦੀ। ਅਤੇ ਮੈਂ ਉਹ ਉਹ ਮਨ 'ਚ ਸੀਗਾ ਮੇਰੇ ਜਦੋਂ ਮੈਂ ਉੱਥੇ ਜਾ ਰਹੀ ਸੀ। ਔਰ ਮੈਂ ਜਦੋਂ ਉੱਥੇ ਪਹੁੰਚੀ, ਕੁਛ ਹੋਇਆ, ਕੁਛ ਮੈਸਡ ਅਪ ਹੋਇਆ, ਮੇਬੀ ਮੈਂ ਤਿਆਰ ਹੋ ਕੇ ਆਈ, ਅੱਧਾ ਤਿਆਰ, ਮੈਂ ਮੇਬੀ ਸ਼ੂਜ਼ ਭੁੱਲ ਗਈ ਰੂਮ 'ਚ ਜਾਂ ਕੁਛ ਵੀ ਹੈ, ਇੱਦਾਂ ਦਾ ਕੁਛ ਹੋਇਆ। ਮੈਂ ਕਿਹਾ ਹਾਏ ਮੈਂ ਕੀ ਕਰੂੰ, ਮੈਂ ਪੈਨਿਕ ਹੋ ਰਹੀ ਸੀ। ਜਦ ਮੈਂ ਗੱਡੀ 'ਚੋਂ ਨਿਕਲਣ ਲੱਗੀ ਨਾ, ਮੇਰਾ ਇੰਨੀ ਜ਼ੋਰ ਕੇ ਹੱਥ ਆਇਆ ਨਾ ਬਾਰੀ 'ਚ, ਉਹ ਇੱਕ ਮਹੀਨਾ ਮੇਰੇ ਨਿਸ਼ਾਨ ਰਿਹਾ ਉਂਗਲ 'ਤੇ।
ਇੰਨੀ ਜ਼ੋਰ ਕੇ ਮੇਰਾ ਹੱਥ ਵੱਜਿਆ the moment ਮੈਂ ਉੱਥੇ ਆਈ ਹਾਂ, ਔਰ ਮੈਨੂੰ ਰਿਅਲਾਈਜ਼ ਹੋ ਗਿਆ, ਮੈਂ ਇੱਕਦਮ ਉੱਥੇ ਪ੍ਰੈਜ਼ੈਂਟ ਹੋ ਗਈ ਔਰ ਮੈਂ ਕਿਹਾ thank you, thank you and sorry, sorry ਅਗਰ ਮੇਰੇ ਮੇਰੇ ਤੋਂ ਕੁਝ ਵੀ ਗਲਤੀ ਆ ਕੁਝ, ਕਿਉਂਕਿ ਉੱਥੇ ਪਹੁੰਚਦੇ ਹੀ ਮੈਂ ਸੋਚ ਰਹੀ, ਹਾਏ ਉਹਦੀ ਗਲਤੀ ਆ, ਉਹਦੀ ਗਲਤੀ ਆ, ਕੀ ਹੋ ਗਿਆ, ਇੱਦਾਂ ਨਾ ਹੋ ਜੇ, ਮੈਸਡ ਅਪ ਨਾ ਹੋ ਜੇ। ਪਰ the moment ਮੈਂ ਗੱਡੀ ਚੋਂ ਬਾਹਰ ਨਿਕਲੀ, ਉਸ ਦਿਨ ਅਸੀਂ ਸ਼ੂਟ ਕਰਨ ਜਾਣਾ ਸੀਗਾ ਉੱਤੇ, ਤੇ ਮੇਰਾ ਹੱਥ ਆ ਗਿਆ ਬਾਰੀ 'ਚ ਔਰ ਬਹੁਤ ਜ਼ੋਰ ਕੇ ਮੇਰੀ ਉਂਗਲ ਬਿਲਕੁਲ ਹੀ ਕਾਲੀ ਹੋ ਗਈ ਸੀ, ਖੂਨ ਜਿਹਾ ਜਮ੍ਹਾਂ ਹੋ ਗਿਆ ਸੀ। ਤਿੰਨ ਮਤਲਬ ਇੱਕ ਮਹੀਨਾ ਉਹ ਟਰੀਟ ਸਹੀ ਨਹੀਂ ਹੋਈ ਹੈਗੀ, ਪਰ ਹੁਣ ਚਲੋ ਬੈਟਰ ਆ। ਪਰ ਉਸ ਟਾਈਮ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਓਕੇ, ਮਾਤਾ ਰਾਣੀ ਕਹਿੰਦੇ ਤੂੰ ਕਿੱਧਰ ਇੱਧਰ ਉੱਧਰ ਭਟਕੀ ਫਿਰਦੀ ਹੈ, ਜਸਟ ਬੀ here, ਇੱਥੇ ਆ ਜਾ। ਫਿਰ ਉੱਥੇ ਰਿਅਲਾਈਜ਼ ਹੋਇਆ ਵੀ ਜਦ ਤੁਸੀਂ ਆਈ ਰੱਬ ਕੋਲ ਗਏ, ਫਿਰ ਆਪਾਂ ਬਹੁਤ ਛੋਟੀਆਂ ਚੀਜ਼ਾਂ 'ਚ ਉਲਝੇ ਰਹਿੰਦੇ ਹਾਂ, ਸਵਾਲ ਜਵਾਬ, ਇਹ ਧਰਮ ਉਹ ਧਰਮ, ਇਹਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਰੱਬ ਐਕਚੁਅਲੀ ਇੱਕ ਆ, ਤੁਹਾਡੀ ਫੀਲਿੰਗ ਜਿੱਥੇ ਰਲ ਜੇ ਉੱਥੇ ਤੁਹਾਨੂੰ ਟਿਕ ਜਾਣਾ ਚਾਹੀਦਾ।
ਉਹ ਪਾਵਰ ਤਾਂ ਇੱਕੋ ਹੀ ਹੈ।
ਪਾਵਰ ਇੱਕੋ ਹੀ ਹੈ, ਬਿਲਕੁਲ ਇੱਕੋ ਹੀ ਹੈ, ਐਂਡ ਪਾਵਰ ਹੈ।
ਬਿਲਕੁਲ, ਹੂੰ ਬਿਲਕੁਲ, ਹੂੰ ਹੂੰ
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਪਾਵਰ ਹੈ, ਮੰਨਣਾ ਚਾਹੀਦਾ। ਸਭ ਤੋਂ ਵੱਡਾ ਐਗਜ਼ਾਮਪਲ ਆਪਣਾ ਪੰਜਾਬ ਸ਼ੋਅ ਕਰ ਰਿਹਾ ਕਿ ਪਾਵਰ ਹੈ। ਯੂਪੀ ਤੋਂ ਵੀ ਆਏ ਹੋਏ ਨੇ, ਡਿਸਪਾਈਟ ਬੀਇੰਗ ਐਨੀ ਮੁਸਲਿਮ, ਸਿੱਖ, ਹਿੰਦੂ, ਉਹ ਸਾਰੇ ਇਕੱਠੇ ਹੋ ਰਹੇ ਨੇ ਨਾ।
ਬਿਲਕੁਲ ਬਿਲਕੁਲ
ਉਹਨਾਂ ਨੇ ਨਹੀਂ ਸੋਚਿਆ ਕਿ ਹਾਂ ਸਾਡਾ ਜਿਹੜਾ ਹੜ੍ਹ ਆਇਆ ਉਹ ਕਿਸੇ ਹਿੰਦੂ ਦੇ ਘਰ ਆਇਆ, ਸਿੱਖ ਦੇ ਘਰ ਆਇਆ, ਮੁਸਲਿਮ ਦੇ ਘਰ ਆਇਆ। ਉਹਨਾਂ ਨੂੰ ਐਂ ਲੱਗਿਆ ਵੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ ਜਾ ਕੇ। ਮੈਂ ਗਈ ਸੀਗੀ ਉੱਥੇ ਔਰ ਜਦੋਂ ਦੇਖਿਆ, ਕਹਿੰਦੇ ਹਮਾਰੇ ਪਾਸ ਇਹ ਹੈ, ਰਾਸ਼ਨ ਹੈ, ਕਿ ਕਿਸੇ ਨੇ ਗਹਿਣੇ ਵੇਚਤੇ, ਕੋਈ ਜਿੰਨਾ ਵੀ ਜਿਹਦੇ ਤੋਂ ਸਰ ਰਿਹਾ ਸੀ ਉਹ ਕਰ ਰਿਹਾ ਸੀ। ਉਹਨਾਂ ਨੇ ਇਹ ਨਹੀਂ ਨਾ ਸੋਚਿਆ ਵੀ ਹਾਂ ਅਸੀਂ ਇਸ ਧਰਮ ਤੋਂ ਆ, ਇਸ ਧਰਮ ਨੂੰ ਦੇਵਾਂਗੇ, ਇਸ ਘਰ 'ਚ ਵੀ ਹਾਂ ਤੁਸੀਂ ਦੱਸੋ ਪਹਿਲਾਂ ਕਿ ਇਹਨਾਂ ਨੂੰ ਮੰਨਦੇ ਹੋ ਕਿ ਨਹੀਂ ਨਾ। ਤਾਂ ਮੈਨੂੰ ਐਂ ਲੱਗਦਾ ਕਿ ਸਭ ਤੋਂ ਵੱਡਾ ਐਗਜ਼ਾਮਪਲ ਹੈ ਔਰ ਸਾਡੇ ਪ੍ਰੋਡਿਊਸਰਸ ਨੇ, ਸਾਡੀ ਫਿਲਮ ਇੰਡਸਟਰੀ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਪੰਜਾਬ ਨੂੰ ਵਰਸਟਾਈਲ ਸ਼ੋਅ ਕਰਨ ਦਾ, ਲਿਬਰਲ ਸ਼ੋਅ ਕਰਨ ਦਾ, ਅਤੇ ਉਹ ਸਭ ਤੋਂ ਜ਼ਿਆਦਾ ਸੋਹਣੀ ਗੱਲ ਆ।
ਹੂੰ ਤੇ ਮੇਰਾ ਦੂਸਰਾ ਸਵਾਲ Pukhraj ਸਰ ਤੋਂ ਹੈ। ਸਰ, ਜਦੋਂ ਤੁਹਾਨੂੰ ਪਤਾ ਲੱਗਿਆ ਟਾਈਟਲ ਦਾ, ਇੱਧਰ ਚਲੋ ਬੁਲਾਵਾ ਆਇਆ, ਜਦੋਂ ਤੁਸੀਂ ਟਾਈਟਲ ਸੁਣਿਆ ਤੁਹਾਡਾ ਕੀ ਰਿਐਕਸ਼ਨ ਸੀਗਾ?
ਹਾਂਜੀ ਜੀ ਜੀ
ਤੇ ਤੁਹਾਨੂੰ ਲੱਗਦਾ ਹੈ ਫਿਲਮ ਜੋ ਕਿ ਬਹੁਤ ਰਿਲੀਜੀਅਸ ਤੌਰ ਤੇ ਬਣਾਈ ਗਈ ਹੈ, ਆਸਥਾ ਇਹਦੇ ਵਿੱਚ ਹੈ ਕਿ ਆਡੀਅੰਸ ਦੇ ਦਿਲਾਂ ਨੂੰ ਛੂਏਗੀ?
ਜੀ। ਦੇਖੋ, ਪਹਿਲਾਂ ਇਹਦਾ ਟਾਈਟਲ ਕੱਲਾ ਬੁਲਾਵਾ ਸੀ, ਜਦੋਂ ਹਜੇ ਸਟੇਜ ਵਨ 'ਤੇ ਚੱਲ ਰਿਹਾ ਸੀ, ਪ੍ਰੀ ਪ੍ਰੋਡਕਸ਼ਨ ਸੀ ਜਦੋਂ, ਤੇ ਮੈਨੂੰ ਤਾਂ ਉਹ ਵੀ ਬਹੁਤ ਵਧੀਆ ਲੱਗਿਆ ਸੀ। ਸੋ ਜਦੋਂ ਚਲੋ ਬੁਲਾਵਾ ਹੈ, ਉਦੋਂ ਇੱਕ ਵਾਰੀ ਸੁਣ ਕੇ ਇੱਦਾਂ ਲੱਗਾ ਵੀ ਹਾਂ ਹੁਣ ਕੰਪਲੀਟ ਟਾਈਟਲ ਲੱਗਦਾ। ਰਹੀ ਗੱਲ ਰਿਲੀਜੀਅਸ ਦੀ ਜੀ, ਮੈਨੂੰ ਇੱਦਾਂ ਲੱਗਦਾ ਵੀ ਫਿਲਮ, ਜਿੱਦਾਂ ਸਤਿੰਦਰ ਬਾਈ ਹੁਣਾਂ ਨੇ ਵੀ ਦੱਸਿਆ ਪਹਿਲਾਂ ਵੀ ਫਿਲਮ ਇਹ ਸੋਸ਼ਲ ਇਸ਼ੂਜ਼ ਦੇ ਉੱਤੇ ਹੈ, ਉਹਦੇ ਵਿੱਚ ਜਿਹੜੇ ਕੈਰੈਕਟਰਸ ਨੇ ਉਹ ਰਿਲੀਜੀਅਸ ਨੇ, ਹੈ ਨਾ। ਤਾਂ ਉਹ ਇੱਕ ਮੈਨੂੰ ਜਦੋਂ ਮੈਂ ਡਬਿੰਗ ਵੇਲੇ ਪੂਰੀ ਫਿਲਮ ਦੇਖੀ ਸੀਗੀ ਤਾਂ ਉਦੋਂ ਵੀ ਇੱਕ ਫੀਲ ਆਉਂਦਾ ਸੀਗਾ ਵੀ ਹਾਂ ਵੀ ਇਹ ਕੈਰੈਕਟਰਸ ਦਾ ਜੋ ਇੱਕ ਪੂਰਾ ਔਰਾ ਆ ਉਹ ਰਿਲੀਜੀਅਸ ਆ, ਬਟ ਇਹਦੇ ਵਿੱਚ ਜਿੰਨੇ ਮੈਸੇਜਸ ਨੇ ਪਲੱਸ ਜਿੱਦਾਂ ਪੂਰੀ ਥੀਮ ਚੱਕੀ ਹੋਈ ਆ, ਉਹ ਸਾਰੀ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਆ। ਸੋ ਸਾਨੂੰ ਤਾਂ ਬਹੁਤ ਪਸੰਦ ਆਈ ਹੈ ਜੀ ਤੇ ਹੁਣ ਉਮੀਦ ਕਰਦੇ ਹਾਂ ਕਿ ਆਡੀਅੰਸ ਨੂੰ ਵੀ ਵਧੀਆ ਲੱਗੂਗੀ।
Thank you so much.
ਵੀਰੇ ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਨਾ Pukhraj ਭਾਈ, ਤੁਹਾਨੂੰ ਕੁਐਸਚਨ ਹੈ।
ਹਾਂਜੀ ਜੀ।
During shoot Bhalla sir admit ਸੀਗੇ ਤੇ ਮੈਮ ਨੇ ਮੈਨੂੰ ਲੱਗਦਾ ਮਨਾ ਕਰਤਾ ਕੁਐਸਚਨ ਪੁੱਛਣ ਤੋਂ।
ਜੀ। ਨਹੀਂ, ਕੋਈ ਗੱਲ ਨਹੀਂ ਜੀ।
ਅਹ ਤੁਸੀਂ ਉਹ ਸ਼ੂਟ ਟਾਈਮ ਤੁਸੀਂ ਟੈਕਲ ਕਿੱਦਾਂ ਕੀਤਾ, ਕਿਉਂਕਿ ਇੱਕ ਪਾਸੇ ਤੁਹਾਡਾ ਮਾਈਂਡ ਘਰੇ ਸੀਗਾ ਤੇ ਇੱਕ ਪਾਸੇ ਤੁਹਾਡਾ ਸ਼ੂਟ ਤੇ ਸੀਗਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਥੈਂਕਫੁਲ ਹਾਂ ਆਪਣੀ ਟੀਮ ਦਾ, ਸਤਿੰਦਰ ਬਾਈ ਹੋਣਾ ਦਾ, ਹੀਰ ਸਾਹਿਬ ਹੋਣਾ ਦਾ, ਗੁਰਜੀਤ ਮੈਮ ਹੋਣਾ ਦਾ, ਸਾਰਿਆਂ ਦਾ ਹੀ, ਕਿਉਂਕਿ ਜੇ ਤੁਹਾਨੂੰ ਤੁਹਾਡੇ ਪ੍ਰੋਡਿਊਸਰਸ ਵੱਲੋਂ, ਤੁਹਾਡੀ ਟੀਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਪੋਰਟ ਨਾ ਹੋਵੇ, ਫਿਰ ਮੈਨੂੰ ਲੱਗਦਾ ਟੈਕਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਐਜ਼ ਅ ਬੀਇੰਗ ਆਰਟਿਸਟ ਨੂੰ ਬਹੁਤ ਮੁਸ਼ਕਿਲ ਹੁੰਦਾ ਜੀ।
ਸਿੰਸ ਆਹੀ ਡੇਢ ਦੋ ਢਾਈ ਸਾਲਾਂ ਤੋਂ ਜਿਵੇਂ ਇਸ਼ੂਜ਼ ਚੱਲ ਰਹੇ ਸੀਗੇ ਬਹੁਤ ਸਾਰੇ, ਤਾਂ ਕਈ ਐਡਮਿਸ਼ਨਸ ਹੋਈਆਂ। ਜਦੋਂ ਫਿਲਮ ਸਾਡੀ ਸ਼ੁਰੂ ਹੋਈ ਸੀ, I guess ਪੰਦਰਾਂ ਪੰਦਰਾਂ ਨੂੰ ਹੋਈ ਸੀ ਭਾਜੀ, ਪੰਦਰਾਂ ਨਵੰਬਰ ਨੂੰ ਲਾਸਟ ਈਅਰ ਸਾਡੀ ਫਿਲਮ ਸ਼ੁਰੂ ਹੋਈ ਸੀਗੀ ਅਤੇ ਸਤਾਰਾਂ ਨੂੰ ਉਹ ਇਸ਼ੂ ਆਇਆ। ਅਤੇ ਮੈਂ ਭਾਜੀ ਉਹਨਾਂ ਨੂੰ ਹਜੇ ਇੱਕ ਦੋ ਦਿਨ ਹੋਏ ਸੀਗੇ ਫਿਲਮ ਸ਼ੁਰੂ ਹੋਈ ਨੂੰ, ਅਤੇ ਸਾਰੀ ਰਾਤ ਸਾਡੀ ਹੋਸਪਿਟਲ ਦੇ ਵਿੱਚ ਲੰਘੀ ਅਤੇ ਜਦੋਂ ਮੈਂ ਚਾਰ ਪੰਜ ਕੁ ਵਜੇ ਸਵੇਰੇ ਤੜਕੇ ਘਰੇ ਆਇਆ ਅਤੇ ਮੈਂ ਸਤਿੰਦਰ ਬਾਈ ਉਹਨਾਂ ਨੂੰ ਮੈਸੇਜ ਕੀਤਾ ਵੀ ਭਾਜੀ ਮੈਂ ਹੁਣੇ ਜਸਟ ਆਇਆ ਅਤੇ ਇੱਦਾਂ ਇੱਦਾਂ ਹੋਇਆ ਰਾਤੀ ਅਤੇ ਵੀ I'll be on the set, ਪਰ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਭਾਜੀ ਉਹਨਾਂ ਨੇ ਇੰਨੀ ਸਪੋਰਟ ਦਿਖਾਉਂਦੇ ਹੋਏ, ਮਤਲਬ ਹਾਲਾਂਕਿ ਬਹੁਤ ਔਖਾ ਹੁੰਦਾ ਜਦੋਂ ਤੁਸੀਂ ਇੱਕ ਪੂਰਾ ਬ੍ਰੇਕਡਾਊਨ ਕੀਤਾ ਹੁੰਦਾ ਸੀਨਾਂ ਦਾ ਵੀ ਅੱਜ ਦੇ ਦਿਨ ਅਸੀਂ ਆਹ ਆਹ ਸੀਨ ਕਰਨੇ ਆ, ਸਾਰੀ ਪ੍ਰੋਡਕਸ਼ਨ ਆਈ ਹੁੰਦੀ ਹੈ, ਕਈ ਵਾਰੀ ਤੁਹਾਡਾ ਤਾਮਾ ਜਾਮਾ ਜ਼ਿਆਦਾ ਵੱਡਾ ਹੁੰਦਾ ਉਸ ਦਿਨ ਦਾ, ਪਾਰਟੀਕੂਲਰ ਦਿਨ ਦਾ, ਬਟ ਫਿਰ ਵੀ ਭਾਜੀ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ। ਹਾਂਜੀ, ਨੋ ਡਾਊਟ ਡਿਫੀਕਲਟ ਕਾਫੀ ਸੀਗਾ, ਮਤਲਬ ਮੈਨੂੰ ਦਸ ਪੰਦਰਾਂ ਮਿੰਟ ਦੀ ਵੀ ਬ੍ਰੇਕ ਮਿਲਦੀ ਸੀਗੀ ਤਾਂ ਮੈਨੂੰ ਹੁੰਦਾ ਸੀਗਾ ਵੀ ਜੇ ਵੀ ਜੇ ਸਾਡਾ ਸੈੱਟ ਨੇੜੇ ਆ, ਇੱਕ ਦਿਨ ਬਹੁਤ ਨੇੜੇ ਸੀਗਾ, ਜਸਟ ਨਾਲ ਦੀ ਗਲੀ 'ਚ ਸੀ ਹੋਸਪਿਟਲ ਤੋਂ, ਸੋ ਉਹਦੇ 'ਚ ਮੈਂ ਬਹੁਤ ਇੱਦਾਂ ਕਰਦਾ ਹੁੰਦਾ ਸੀਗਾ ਵੀ ਜਦੋਂ ਬ੍ਰੇਕ ਮਿਲੀ ਨਾਲ ਹੀ ਭੱਜ ਕੇ ਉੱਧਰ ਚੱਲ ਜਾਣਾ। ਬਟ ਬਹੁਤ ਸਪੋਰਟ ਕੀਤੀ ਜੀ ਸਾਰੀ ਟੀਮ ਨੇ ਅਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ।
Thank you ਭਾਜੀ।
Thank you.
ਤੇ ਇੱਕ
ਮੈਂ ਥੋੜ੍ਹਾ ਜਿਹਾ ਐਡ ਕਰਨਾ ਸੀ ਜੋ Pukhraj ਨੇ ਕਿਹਾ। ਬੀਇੰਗ ਏ ਪ੍ਰੋਡਿਊਸਰ, ਜਦੋਂ ਅਹ, Bhalla ਸਾਹਿਬ ਥੋੜ੍ਹੇ ਠੀਕ ਨਹੀਂ ਸੀਗੇ ਤੇ Pukhraj ਜਾਂਦਾ ਸੀ ਦੇਖਣ, ਥੋੜ੍ਹਾ ਲੇਟ ਆਉਣਾ, ਤੇ ਮੈਂ ਅੰਦਰੋਂ ਥੋੜ੍ਹਾ ਡਾਇਰੈਕਟਰ ਸਾਹਿਬ ਨੂੰ ਕਹਿੰਦਾ ਹੁੰਦਾ ਸੀ, ਯਾਰ ਆਪਣੀ ਸ਼ੂਟਿੰਗ ਬਹੁਤ ਲੇਟ ਹੋ ਜਾਣੀ ਆ। ਮੈਂ ਤੇ ਦੇਖੋ ਐਜ਼ ਏ ਪ੍ਰੋਡਿਊਸਰ ਖਰਚਾ ਦੇਖਦਾ ਸੀ, ਪਰ ਮਾਤਾ ਰਾਣੀ ਦੀ ਕਿਰਪਾ ਕਹਿ ਲਓ ਜਾਂ Pukhraj ਦੀ ਡੈਡੀਕੇਸ਼ਨ ਕਹੋ, ਸਾਡਾ ਸ਼ੂਟ ਹਮੇਸ਼ਾ ਟਾਈਮ ਸਿਰ ਖਤਮ ਹੋਇਆ। ਬੇਸ਼ੱਕ ਇਹ ਲੇਟ ਆਇਆ, ਪਰ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਪਰ ਮੇਰੇ ਦਿਲ 'ਚ ਉਹਨਾਂ ਵਾਸਤੇ ਬਹੁਤ ਰਿਸਪੈਕਟ ਹੁੰਦੀ ਸੀ। ਪਰ ਦੋ ਕੁ ਮਿੰਟ ਦਾ ਮਤਲਬ ਦੋ ਕੁ ਮਿੰਟ ਦਾ ਗੁੱਸਾ ਹੁੰਦਾ ਸੀ, ਯਾਰ ਲੇਟ ਹੋ ਜਾਣਾ ਸੀ, ਪਰ ਟਾਈਮ 'ਤੇ ਸਾਰਾ ਖਤਮ ਹੋਇਆ। ਸੋ ਮਾਤਾ ਦਾ ਕਹਿ ਲਓ ਇੱਕ ਚਮਤਕਾਰ ਸੀ। ਪਰ ਹੁਣ ਦੇਖੋ ਕੀ ਹੋਇਆ ਕਿ ਜਦੋਂ ਅਸੀਂ ਆਹ ਮਹੀਨਾ ਕੁ ਪਹਿਲਾਂ ਮਿਲੇ, ਇਕੱਠੇ ਹੋਏ ਵੀ ਅਸੀਂ ਅੱਗੇ ਪ੍ਰਮੋਸ਼ਨ ਕਿੱਦਾਂ ਕਰਨੀ ਹੈ, ਤੇ ਮੈਂ Pukhraj ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਕਿੱਦਾਂ ਭਾਜੀ ਉਹਨਾਂ ਦੀ ਸਿਹਤ? ਕਹਿੰਦਾ ਠੀਕ ਆ। ਮੈਂ ਕਿਹਾ ਆਪਾਂ ਕੋਸ਼ਿਸ਼ ਕਰਾਂਗੇ ਵੀ ਭਾਵੇਂ ਪ੍ਰੀਮੀਅਰ 'ਤੇ ਲੈ ਕੇ ਆਈਏ ਪੰਜ ਮਿੰਟ। ਤੇ ਮੈਨੂੰ Pukhraj ਨੇ ਕਿਹਾ ਵੀ ਉਹਨਾਂ ਦੀ ਵੀ ਖਾਹਿਸ਼ ਇਹ ਆ। ਉਹ ਮੈਨੂੰ ਦਿਲੋਂ ਸਭ ਤੋਂ ਜ਼ਿਆਦਾ ਖੁਸ਼ੀ ਉਹ ਸੀ ਜਦੋਂ ਮੈਨੂੰ ਪਤਾ ਲੱਗਿਆ। ਪਰ ਜੋ ਜਿਹੜਾ ਸਾਡੇ ਹੱਥ 'ਚ ਨਹੀਂ ਕੁਛ ਕੰਟਰੋਲ, ਉਹ ਨਹੀਂ ਕਰ ਸਕਦੇ, ਪਰ Pukhraj ਦੀ ਡੈਡੀਕੇਸ਼ਨ ਕੰਮ ਲਈ ਵੀ ਔਰ ਫੈਮਿਲੀ ਲਈ ਵੀ ਮੈਂ ਦੇਖੀ, ਔਰ ਮੇਰੇ ਜਿੰਨੇ ਕੁ ਗੁੱਸੇ ਖਾਸੇ ਸੀ ਸਾਰੇ ਸਵੇਰ ਨੂੰ ਉਤਰ ਜਾਂਦੇ ਸੀ ਕਿ ਕੋਈ ਨਹੀਂ, ਮੇਰੀ ਸ਼ਿਫਟ ਐਕਸਟਰਾ ਨਹੀਂ ਲੱਗੀ, ਮੈਨੂੰ ਐਕਸਟਰਾ ਖਰਚਾ ਨਹੀਂ ਕਰਨਾ ਪਿਆ। ਸੋ thank you Pukhraj, ਤੇ ਅਸੀਂ ਨਾਲ ਆ ਹਰ ਪਾਸੇ, ਜਿੱਥੇ ਵੀ ਸਾਨੂੰ ਭਰਾ ਨੂੰ ਲੋੜ ਹੋਊਗੀ ਅਸੀਂ ਬੈਠੇ ਹਾਂ। ਫੈਮਿਲੀ ਆ ਸਾਡੀ, ਅਸੀਂ ਇੱਕ ਸਾਲ ਭਰ ਇਕੱਠੇ ਕੰਮ ਕਰਿਆ, ਔਰ ਜਿਸ ਦਿਨ ਇਹ ਸਾਨੂੰ ਸਭ ਤੋਂ ਬੈਡ ਸੈਡ ਖਬਰ ਮਿਲੀ, ਅਸੀਂ ਉੱਦਣ ਹੀ ਸਭ ਕੁਛ ਬੰਦ ਕਰ ਦਿੱਤਾ ਕਿ ਸਾਨੂੰ ਪਹਿਲਾਂ ਫੈਮਿਲੀ ਹੈ, ਬਾਕੀ ਕੰਮ ਬਾਅਦ 'ਚ। So thank you to everybody. Sorry unit ਨੇ ਵੀ ਇਸ ਗੱਲ ਨੂੰ ਅੰਡਰਸਟੈਂਡ ਕੀਤਾ, ਡਾਇਰੈਕਟਰ ਸਾਹਿਬ ਨੇ ਵੀ, ਮੇਰੇ ਪਾਰਟਨਰਸ ਨੇ ਵੀ ਸਪੈਸ਼ਲੀ, ਕਿ ਕੋਈ ਗੱਲ ਨਹੀਂ, ਆਪਾਂ ਪਹਿਲਾਂ ਸਾਨੂੰ Pukhraj, ਬਾਕੀ ਕੰਮ ਬਾਅਦ 'ਚ। ਠੀਕ ਹੈ, ਸੋ।
ਬਹੁਤ ਖੂਬ। ਸੋ ਆਪਾਂ ਲਾਸਟ ਤੇ ਇੱਕ ਦੋ ਕੁਐਸਚਨਸ ਹੋਰ ਲੈਂਦੇ ਹਾਂ ਐਂਡ ਉਸ ਤੋਂ ਬਾਅਦ ਆਪਾਂ ਕਲੋਜ਼ ਕਰਦੇ ਹਾਂ। ਜਿਨ੍ਹਾਂ ਨੇ ਕੁਐਸਚਨ ਪੁੱਛਣਾ, ਹੈਂਡ ਰੇਜ਼ ਕਰ ਦਿਓ please.
Okay, I have question for Payal Palta. Uh, okay, ma'am, uh, like ਤੁਹਾਨੂੰ ਮੈਂ ਟ੍ਰੇਲਰ ਦੇ ਵਿੱਚ ਵੀ ਦੇਖਿਆ and as you are from America, ਤੇ ਤੁਸੀਂ ਮੂਵੀ ਦੇ ਵਿੱਚ ਵੀ ਆਪਣਾ ਰੋਲ ਕੀਤਾ and you were in the you know U S, ਤੇ ਤੁਸੀਂ ਆਪਣੀ ਟੀਮ ਦੇ ਨਾਲ ਕੋਪ ਅਪ ਕਿਵੇਂ ਕੀਤਾ ਐਂਡ ਲਾਈਕ ਤੁਸੀਂ you know Mata Rani ਦੇ ਨਾਲ ਕਿ ਇਹ ਤੁਹਾਡੇ ਲਈ ਬੁਲਾਵਾ ਸੀਗਾ and you are be as a producer too, ਤੇ ਇਹ ਸਾਰੀ ਤੁਹਾਡੀ ਜਰਨੀ ਕਿਵੇਂ ਦੀ ਸੀਗੀ and how you you think ਕਿ ਇਹ ਤੁਹਾਡੇ ਲਈ ਵੀ ਮਾਤਾ ਰਾਣੀ ਦਾ ਇੱਕ you know invitation ਸੀਗਾ?
Thank you for your question. Um, ex- it was different experience, but um, I think you have to ask, you asked too many questions in one question, sorry. ਮੁੜ ਕੇ ਪੁੱਛ।
Okay, ਪਹਿਲਾ ਕੁਐਸਚਨ, ਤੁਸੀਂ as a N R I in America ਤੇ ਆਪਣੀ ਟੀਮ ਦੇ ਨਾਲ ਵੀ ਕੋਪ ਅਪ ਕਰ ਰਹੇ ਹੋ, ਮੂਵੀ ਦੇ ਵਿੱਚ ਵੀ ਹੈਗੇ ਹੋ ਐਂਡ ਉੱਧਰ ਵੀ ਹੋ, ਤੇ ਇਹ ਸਭ ਚੀਜ਼ਾਂ ਤੁਹਾਡੀ ਜਰਨੀ ਕਿਵੇਂ ਦੀ ਸੀਗੀ ਕਿ you know to be the part of your team while you are far away?
I think um, our director, Satinder ji, and um, he, Paji, I think they've supported me in doing my small little role, but with them, I wasn't stressed at all. I think it, it just went smoothly. ਇਹਦਾ ਕੋਈ ਸੀ ਨਹੀਂ like I'm stressed out or ਇਹ ਹੋਗਾ ਨਹੀਂ, ਇਹ ਨਹੀਂ. I think with everybody's support, it was really easy for me to do.
Okay, and about the movie, Mata Rani the movie ਸੀਗੀ, ਤੇ ਤੁਹਾਡੇ ਲਈ ਕੀ ਤੁਹਾਡੇ ਲਈ ਕੋਈ ਐਦਾਂ ਦਾ ਕੀ ਮਿਰੇਕਲ ਹੋਇਆ ਜਾਂ you know you felt so connected ਕਿ ਓਕੇ, ਮਾਤਾ ਰਾਣੀ ਨੇ ਮੈਨੂੰ ਚੂਜ਼ ਕੀਤਾ ਇਸ ਮੂਵੀ ਦੇ ਲਈ to be the part of it?
ਕੋਈ miracle ਸੀ ਨਹੀਂ, but I will say one thing. Um, when we went, ਮੇਰਾ ਬੜਾ ਬੇਟਾ ਵੀ ਆਇਆ ਥਾ ਨਾਲ, and when we were in the hotel at uh, Vaishno Mata, I मैंने उसका let's go, and he said, I don't want to go. And uh, I was a little upset ਕਿ ਤੂੰ ਕਿਉਂ ਨਹੀਂ ਜਾਣਾ, like what's going on? He goes, I don't want to go. And then I was, मैंने तब क्या like Mata Rani please help me, इसको इतनी दूर आए हैं, at least ਮੱਥਾ ਤਾਂ ਟੇਕੇ you know. And somehow दूसरे दिन in the morning he got up, ਤਿਆਰ ਹੋਇਆ, ਮੈਂ ਮੈਂ ਕਿਹਾ where are you going? I'm going with you guys. So I think that was a miracle because I was not expecting him, because he's really stubborn. So I wasn't expecting him to get up and get ready and just go without any argument, no nothing. So that was a, I think that was a miracle because I ਮੇਰੀ ਬਹੁਤ ਇੱਛਾ ਸੀ like ਇਤਨੀ ਦੂਰ ਆਕੇ ਵੀ ਤੂੰ ਮੱਥਾ ਨਹੀਂ ਟੇਕੂੰਗਾ, come on. So I think that was a miracle for me.
Okay, thank you.
Done done, perfect ਜੀ। ਹੋਰ ਕੋਈ ਕੁਐਸਚਨ? ਚਲੋ ਜੀ, done. Thank you so much, thanks ਸਾਰੇ ਮੀਡੀਆ ਦਾ। ਸੋ ਮੈਂ ਰਿਕੁਐਸਟ ਕਰਦਾ ਬਾਕੀ ਸਾਰੀ ਕਾਸਟ, ਹੋਬੀ ਸਰ, ਰੋਸ਼ਨ ਭਾਈ, ਤੁਸੀਂ ਵੀ ਇੱਕ ਵਾਰੀ ਪਲੀਜ਼ ਆ ਜਾਓ, ਆਪਾਂ ਫੋਟੋ ਕਰਾਉਣੀ ਹੈ ਸਾਰਿਆਂ ਨੇ ਐਂਡ ਤੁਹਾਡੇ ਨਾਲ ਵੀ ਥੋੜ੍ਹੀਆਂ ਗੱਲਾਂ ਬਾਤਾਂ ਕਰਨੀਆਂ ਨੇ। ਆ ਜਾਓ ਪਲੀਜ਼ ਸਰ।
ਬਹੁਤ ਦੇਰ ਬਾਅਦ ਕਿਸੇ ਧਾਰਮਿਕ ਚੀਜ਼ ਦਾ ਨਾਮ ਆਇਆ ਹੈ, ਚਲੋ ਬੁਲਾਵਾ ਆਇਆ ਹੈ ਪੰਜਾਬੀ ਸਿਨੇਮਾ 'ਚ। ਔਰ ਉਹਨਾਂ ਪ੍ਰੋਡਿਊਸਰਸ ਨੂੰ ਬਹੁਤ ਸਾਰਾ ਸਤਿਕਾਰ ਜਿਨ੍ਹਾਂ ਨੇ ਬੁਲਾਵਾ ਤੇ ਪੈਸਾ ਖਰਚਿਆ। ਔਰ ਸਤਿੰਦਰ ਦੇਵ ਇੱਕ ਬਹੁਤ ਠਹਿਰਿਆ ਹੋਇਆ ਇਨਸਾਨ ਹੈ, ਮੈਂ ਬਹੁਤ ਕੰਮ ਕੀਤਾ, ਬਹੁਤ ਠਹਿਰਿਆ ਹੋਇਆ ਇਨਸਾਨ ਹੈ, ਸ਼ਾਂਤ ਸੁਭਾਅ ਦਾ ਡਾਇਰੈਕਟਰ। ਛੋਟੀ ਗੱਲ ਨੂੰ ਡਾਇਰੈਕਟਰ ਦਾ ਕੰਮ ਹੁੰਦਾ ਕਿ ਬੜੇ ਸਹਿਜ ਤਰੀਕੇ ਦੇ ਨਾਲ ਉਹਨੂੰ ਵੱਡਿਆਂ ਕਰਕੇ ਪਰਦੇ ਤੇ ਦਿਖਾਵੇ, ਤੇ ਉਹ ਹਰ ਵਾਰ ਇਸ ਚੀਜ਼ 'ਚ ਕਾਮਯਾਬ ਵੀ ਹੁੰਦਾ ਤੇ ਹਮੇਸ਼ਾ ਹੀ ਕਾਮਯਾਬ ਹੋਵੇ, ਮੈਂ ਕਾਮਨਾ ਕਰਦਾ। ਸਾਡੀਆਂ ਧੀਆਂ, ਪੁੱਤਰ ਸਾਡਾ ਇਸ ਟੀਮ ਦੇ ਮੋਹਰੀ ਨੇ। ਬਹੁਤ ਸਾਰਾ ਆਸ਼ੀਰਵਾਦ, ਕੰਮ ਕਰਦੇ ਰਹੋ, ਡਟੇ ਰਹੋ, ਫਿਲਮਾਂ ਚੱਲਣੀਆਂ ਚਾਹੀਦੀਆਂ ਨੇ ਔਰ ਮੇਰੀ ਦੁਆ ਕਿ ਇਹ ਫਿਲਮ ਜ਼ਰੂਰ ਚੱਲੇ, ਕਾਮਯਾਬ ਹੋਵੇ, ਤੁਸੀਂ ਸਾਰੇ ਕਾਮਯਾਬ ਹੋਵੋ ਔਰ ਪੰਜਾਬੀ ਸਿਨੇਮਾ ਤੋਂ ਜਿਹੜਾ ਦੂਰ ਜਾ ਰਹੇ ਨੇ, ਉਹਦਾ ਕਾਰਨ ਲੱਭ ਕੇ ਆਪਾਂ ਦੁਬਾਰਾ ਉਹਨਾਂ ਨੂੰ ਸਿਨੇਮਾ ਤੱਕ ਲਿਆਉਣ 'ਚ ਕਾਮਯਾਬ ਹੋਈਏ। ਇਹੋ ਜਿਹੀ ਦੁਆ, ਇਹੋ ਜਿਹਾ ਇੱਕ ਸੋਚ। ਫਿਲਮਾਂ ਬਹੁਤ ਬਣਦੀਆਂ ਨੇ, ਪਰ ਫਿਲਮ ਦੀ ਇੰਨੀ ਸੱਚੀ ਸੁੱਚੀ ਜਿਹੀ ਗੱਲ ਕਿਤੇ ਸੁਣਨ ਨੂੰ ਬਹੁਤ ਘੱਟ ਮਿਲੀ ਹੈ।